ਇਹ ਕੌਣ ਆ ਬੰਦਾ ਤੁਹਾਡਾ ਕੀ ਲੱਗਦਾ ਮੈਨੂੰ ਤਾਂ ਸਾਰਾ ਕੋਈ ਲੱਗਦਾ ਜੀ ਸਾਰਾ ਕੋਈ ਲੱਗਦਾ ਹਾਂਜੀ ਰੱਬ ਇਹ ਸਾਡੇ ਘਰ ਦੇ ਦੋ ਮੈਂਬਰ ਨੇ ਜਿਹੜੇ ਇੱਕ ਦੂਜੇ ਦੀ ਜੋੜੀ ਬਣ ਗਈ ਬਾਪੂ ਗਿੰਦਰ ਮੋਹਨ ਜਦੋਂ ਸਾਡੇ ਕੋਲ ਆਏ ਸੀ ਨਾ ਘਰ ਦੇ ਵਿੱਚ ਜਿਹੜੇ ਕੂੜੇ ਦੇ ਢੇਰ ਲੱਗੇ ਹੋਏ ਸੀ ਬਾਪੂ ਜੀ ਜਮੇ ਅੱਖਾਂ ਤੋਂ ਬ্লাইন্ড ਬਾਪੂ ਕੁਲਵੀਰ ਸਿੰਘ ਕਾਕਾ ਜੀ ਦੀ ਸੇਵਾ ਮਿਲੀ ਸਾਨੂੰ ਖੰਨੇ ਸ਼ਹਿਰ ਤੋਂ ਜੇਠੀ ਨਗਰ ਤੋਂ ਇਹ ਬਾਪੂ ਜੀ ਅੱਖਾਂ ਤੋਂ ਬ্লাইন্ড ਸੀ ਫਿਰ ਮਹਾਰਾਜ ਨੇ ਜੋੜੀ ਦੇਖੋ ਕਿਦਾਂ ਬਣਾਈ ਬਾਪੂ ਗਿੰਦਰ ਮੋਹਨ ਜਿਹਦੀਆਂ ਖੋਦੀਆਂ ਘੇਟਾਂ ਅੱਖਾਂ ਨਹੀਂ ਸੀ ਉਹ ਕਿਸੇ ਹੋਰ ਦੀਆਂ ਅੱਖਾਂ ਬਣ ਗਈਆਂ ਇਹ ਸੁਪਨਿਆਂ ਦੇ ਘਰ ਦੀ ਇੱਕ ਉਸਾਰ। ਹੋਰ ਬਾਪੂ ਕਿਵੇਂ ਆ ਕੁਲਵੀਰ ਬਾਬੇ? ਠੀਕ ਆ? ਠੀਕ ਹੈ ਜੀ। ਸਟਾਈਲ ਨੰਗਾ। ਬਾਪੂ ਗਿੰਦਰਪੁਰੋਂ ਬਾਬੇ ਕਿਵੇਂ ਆ? ਠੀਕ ਹੈ ਜੀ। ਠੀਕ ਆ। ਠੀਕ ਹੈ ਜੀ ਸਰਦਾਰ। ਠੀਕ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਸਾਡੇ ਘਰ ਦੇ ਦੋ ਮੈਂਬਰ ਨੇ ਜਿਹੜੇ ਇੱਕ ਦੂਜੇ ਦੀ ਜੋੜੀ ਬਣ ਗਏ ਨੇ। ਬਾਪ ਗਿੰਦਰ ਮੋਹਨ ਜਦੋਂ ਸਾਡੇ ਕੋ ਆਏ ਸੀ ਨਾ ਜੀ ਉਹ ਵੀ ਤਸਵੀਰਾਂ ਅਸੀਂ ਨਾਲ ਸ਼ੇਅਰ ਕੀਤੀਆਂ ਇਹਨਾਂ ਨੂੰ ਫਰੀਦਕੋਟ ਤੋਂ ਲੈ ਕੇ ਆਏ ਸੀ ਬਲਬੀਰ ਕਾਲਜ ਦੇ ਕੋਲੇ ਇਹਨਾਂ ਦਾ ਨੇੜੇ ਘਰ ਸੀ ਉੱਥੇ ਪੜ੍ਹਦੇ ਵੀ ਰਹੇ ਆ ਪਲੇਅਰ ਵੀ ਰਹੇ ਆ ਇਹ ਬਹੁਤ ਵਧੀਆ ਸਕੂਲ 'ਚ ਤੇ ਫਿਰ ਬਿਜਲੀ ਬੋਰਡ 'ਚ ਜੌਬ ਕਰਦੇ ਰਹੇ ਆ ਫਿਰ ਉਸ ਤੋਂ ਬਾਅਦ ਇਕੱਲੇ ਰਹਿ ਗਏ ਮਾਂ ਪਿਓ ਦੀ ਡੈਥ ਹੋ ਗਈ ਇੱਕ ਭੈਣ ਸੀ ਉਹ ਵੀ ਠੀਕ ਨਹੀਂ ਸੀ ਮੈਂਟਲੀ ਇਹ ਵੀ ਅਫਸੈਟ ਹੋ ਗਏ ਇਹਨਾਂ ਦੀ ਅੱਖਾਂ ਦੀ ਰੌਸ਼ਨੀ ਚਲੇ ਗਈ ਅੱਖਾਂ ਤੋਂ ਬਲਾਈਂਡ ਹੋ ਗਏ ਘਰ ਦੇ ਵਿੱਚ ਜਿਹੜੇ ਕੂੜੇ ਦੇ ਢੇਰ ਲੱਗੇ ਹੋਏ ਸੀ ਬਾਪੂ ਜੀ ਜਮੇ ਅੱਖਾਂ ਤੋਂ ਬਲਾਈਂਡ ਨਿਕਲ ਕੇ ਘਰ ਤੋਂ ਸ਼ਹਿਰ 'ਚ ਘਰ ਸੀਗਾ ਘਰ ਟੈ ਗਿਆ ਸੀ ਸਾਰਾ ਹੀ ਤੇ ਇਹਨਾਂ ਦੀ ਭੈਣ ਨੂੰ ਇਹਨਾਂ ਦੇ ਮਾਮੇ ਲੈ ਗਏ ਆਪਣੇ ਕੋਲੇ ਜਿਹੜਾ ਉਹਦੇ ਹਿੱਸੇ ਦਾ ਘਰ ਸੀਗਾ ਉਹ ਵੀ ਉਹਨਾਂ ਨੇ ਵੇਚਤਾ ਨਹੀਂ ਵਿਚ ਨਹੀਂ ਹੈ ਢਾ ਕੇ ਵਿੱਚੋਂ ਤੇ ਬਾਪੂ ਵਿਚਾਰਾ ਇੱਕ ਕਮਰੇ ਦੇ ਵਿੱਚ ਨਿੱਕੇ ਦੇ ਵਿੱਚ ਇੰਨੀ ਕਿ ਜਗ੍ਹਾ ਦੇ ਵਿੱਚ ਦੀ ਨੰਘੇ ਅੰਦਰ ਜਾਂਦਾ ਸੀ ਤੇ ਫਿਰ ਬਾਪੂ ਦੀ ਅੱਖਾਂ ਦੀ ਲਾਈਟ ਵੀ ਹੈ ਨਹੀਂ ਸੀ ਨਿਕਲ ਕੇ ਮੰਗਣ ਜਾਂਦਾ ਕੋਈ ਸਮੋਸਾ ਦੇਣ ਦਾ ਕੋਈ ਬਰੈਡ ਦੇਣ ਦਾ ਝੋਲੇ 'ਚ ਪਾਈ ਜਾਂਦਾ ਉਹੀ ਗੰਦੇ ਥਾਣਾ ਉਹੀ ਝੋਲੇ 'ਚ ਕੱਢ ਕੇ ਫਿਰ ਖਾਈ ਜਾਂਦਾ ਕਈ ਕਈ ਦਿਨ ਧੰਨਵਾਦ ਸਾਡੇ ਟੀਮ ਦੇ ਮੈਂਬਰ ਅਨਜੀਤ ਵੀਰੇ ਉਹ ਨਹੀਂ ਉੱਥੇ ਬੈਂਕ 'ਚ ਜੌਬ ਕਰਦੇ ਸੀਗੇ ਬੈਂਕ ਦੇ ਮੁਰੇ ਕਾਰ ਸੀ ਬਾਪੂ ਦਾ ਫਿਰ ਉਹਨਾਂ ਨੇ ਸਾਨੂੰ ਦੱਸਿਆ ਉੱਥੋਂ ਬਾਪੂ ਜੀ ਨੂੰ ਲੈ ਕੇ ਆਏ ਤੇ ਬਾਪੂ ਗੁੰਦਰ ਮੋਹਨ ਜੀ ਦੇ ਇੱਥੇ ਟ੍ਰੀਟਮੈਂਟ ਚੱਲਿਆ ਮਹਾਰਾਜ ਦੀ ਮਿਹਰ ਨਾਲ ਚਾਰਾਂ ਪੰਜ ਮਹੀਨੇ ਬਾਅਦ ਬਾਪੂ ਦੀ ਅੱਖਾਂ ਦੀ ਰੌਸ਼ਨੀ ਆ ਗਈ ਆਪਰੇਸ਼ਨ ਹੋ ਗਿਆ ਬਾਪੂ ਜੀ ਨੂੰ ਦਿਖਣ ਲੱਗ ਗਿਆ ਉਹ ਤੋਂ ਸਾਲ ਡੇਢ ਸਾਲ ਬਾਅਦ ਬਾਪੂ ਕੁਲਵੀਰ ਸਿੰਘ ਕਾਕਾ ਜੀ ਦੀ ਸੇਵਾ ਮਿਲੀ ਸਾਨੂੰ ਖੰਨੇ ਸ਼ਹਿਰ ਤੋਂ ਜੇਠੀ ਨਗਰ ਤੋਂ ਇਹ ਬਾਪੂ ਜੀ ਅੱਖਾਂ ਤੋਂ ਬਲਾਈਂਡ ਸੀ ਜਦੋਂ ਉਹਨਾਂ ਨੂੰ ਲੈ ਕੇ ਆਏ ਟੈਸਟ ਕਰਾਏ ਚੈੱਕਅਪ ਕਰਾਏ ਡਾਕਟਰ ਕਹਿੰਦੇ ਨੇ ਲਾਈਟ ਹੈ ਜਿਹੜੀ ਪਿੱਛੇ ਜਾ ਚੁੱਕੀ ਹੈ ਨਾੜਾਂ ਮਰ ਗਈਆਂ ਵਾਪਸ ਨਹੀਂ ਹੋਣੀ ਕਦੇ بڑے ਹਸਪਤਾਲਾਂ 'ਚ ਚੈੱਕ ਕਰਾ ਲਿਆ بڑے ਡਾਕਟਰਾਂ ਤੋਂ ਚੈੱਕ ਕਰਾ ਲਿਆ ਪਰ ਨਹੀਂ ਹੱਲ ਵੜਾ ਤਾਂ ਫਿਰ ਮਹਾਰਾਜ ਨੇ ਜੋੜੀ ਦੇਖੋ ਕਿਦਾਂ ਬਣਾਈ ਬਾਪੂ ਗਿੰਦਰ ਮੋਹਨ ਸਿੰਘ ਜੀ ਆਪਣੇ ਆਪ ਹੀ ਕਾਕੇ ਬਾਪੂ ਦੇ ਆੜੀ ਬਣ ਗਏ ਕਿਉਂਕਿ ਉਹਨੂੰ ਪਤਾ ਸੀ ਵੀ ਮੈਂ ਵੀ ਇਦਾਂ ਰਹਾ ਪਹਿਲਾਂ ਆਪੇ ਫਿਰ ਇੱਕ ਦੂਜੇ ਦੇ ਸਾਥੀ ਬਣ ਗਏ ਹੁਣ ਦੋਨੋਂ ਇਕੱਠੇ ਧੁੱਪ 'ਚ ਖੜੇ ਨੇ ਕੇਸੀ ਹੈ ਨਾ ਕੇ ਖੜੇ ਨੇ ਤੇ ਬਾਹਰ ਸਕਾਰੇ ਨੇ ਇਕੱਠਿਆਂ ਨੇ ਇਸ਼ਨਾਨ ਕਰਨਾ ਇੱਕ ਦੂਜੇ ਦੀ ਮਦਦ ਕਰਨੀ ਹੈ ਇਕੱਠਿਆਂ ਨੇ ਟਾਇਲਟ ਵਾਸ਼ਰੂਮ ਜਾਣਾ ਇੱਕ ਦੂਜੇ ਦੀ ਸਪੋਰਟ ਨਾਲ ਇਕੱਠਿਆਂ ਨੇ ਪ੍ਰਸ਼ਾਦਾ ਪਾਣੀ ਛਕਣਾ ਵਾ ਇਕੱਠਿਆਂ ਨੇ ਗੁਰੂ ਘਰ ਜਾਣਾ ਵਾ ਇਕੱਠਿਆਂ ਵੀ ਮੰਜੇ ਨੇੜੇ-ਨੇੜੇ ਲੱਗੇ ਹੋਏ ਨੇ ਦੋਨਾਂ ਦੇ ਇੱਕ ਦੂਜੇ ਦੀ ਸਪੋਰਟ ਦਾ ਇੱਕ ਦੂਜੇ ਦਾ ਸਹਾਰਾ ਨੇ ਬਾਪੂ ਗਿੰਦਰ ਮੂ ਜਿਹਦੀਆਂ ਖੋਦੀਆਂ ਘੇਟਾਂ ਵੱਖਾਂ ਨਹੀਂ ਸੀ ਉਹ ਕਿਸੇ ਹੋਰ ਦੀਆਂ ਅੱਖਾਂ ਬਣ ਗਿਆ ਇਹ ਆ ਸੁਪਨਿਆਂ ਦੇ ਘਰ ਦੀ ਇੱਕ ਮਿਸਾਲ ਇਹ ਆ ਸੁਪਨਿਆਂ ਦੇ ਘਰ ਦਾ ਇੱਕ ਰਾਜ ਜੀ ਦੇ ਵਿੱਚ ਅਕਸ਼ਰ ਸੰਗਤ ਕਹਿੰਦੇ ਆ ਵੀ ਬਹੁਤ ਵੱਡੀ ਸੇਵਾ ਹੋ ਰਹੀ ਆ ਪਰ ਭੱਗਾਂ ਵਾਲਿਆਂ ਸੀ ਵੀ ਅਸੀਂ ਇਸ ਤਰ੍ਹਾਂ ਦੀਆਂ ਰੂਹਾਂ ਦੇ ਨਾਲ ਰਹਿੰਨੇ ਆ ਇਸ ਤਰ੍ਹਾਂ ਦੇ ਸਰਕੰਸਟੈਂਸਸ ਇੱਥੇ ਬਣ ਰਹੇ ਨੇ ਮਹਾਰਾਜ ਸੱਚੇ ਪਾਤਸ਼ਾ ਇਸ ਤਰ੍ਹਾਂ ਜੁੜੀਆਂ ਇੱਕ ਖੰਡੇ ਲੁਧਿਆਣਾ ਜ਼ਿਲ੍ਹੇ ਦਾ ਖੰਨੇ ਦਾ ਬੰਦਾ ਇੱਕ ਫਰੀਦਕੋਟ ਸ਼ਹਿਰ ਦਾ ਬੰਦਾ ਦੋਨੇ ਆਪਸ ਵਿੱਚ ਕਦੇ ਜ ਮਿਲਨ ਦਾ ਦੂਰ ਦੀ ਗੱਲ ਸੋਚ ਵੀ ਨਹੀਂ ਸਕਦੇ ਸੀ ਤੇ ਦੋਨੋਂ ਬਲਾਈਂਡ ਸੀ ਅੱਖਾਂ ਤੋਂ ਇਹ ਇਨਸਾਨ ਨਹੀਂ ਕਰ ਸਕਦਾ ਇਹ ਭਗਵਾਨ ਹੀ ਕਰ ਸਕਦਾ ਮਹਾਰਾਜ ਦੀ ਕਿਰਪਾ ਭਗਵਾਨ ਦੀ ਮਿਹਰ ਨਾਲ ਅੱਜ ਸਾਡੇ ਬਾਪੂ ਇੱਥੇ ਸੁਪਨਿਆਂ ਦੇ ਘਰ ਵਿੱਚ ਸੁਪਰਿਆ ਵਰਗਾ ਜੀਵਨ ਬਤੀਤ ਕਰਦੇ ਸਵੇਰੇ ਸਵੇਰੇ ਹੁਣ ਸਾਰਿਆਂ ਨੂੰ ਇਸ਼ਨਾਨ ਕਰਾ ਕੇ ਦਸਤਾਰਾਂ ਬੰਨ੍ਹੀਆਂ ਜਾ ਰਹੀਆਂ ਇਸ ਤੋਂ ਬਾਅਦ ਸਾਰਿਆਂ ਨੇ ਹੁਣ ਇਸ਼ਨਾਨ ਹੋਣ ਤੋਂ ਬਾਅਦ ਦਸਤਾਰਾਂ ਬੰਨ੍ਹ ਕੇ ਗੁਰੂ ਘਰ ਜਾ ਪਹੁੰਚਣਾ ਗੁਰੂ ਘਰ 'ਚ ਸਵੇਰ-ਸਵੇਰ ਦੇ ਟਾਈਮ ਪਾਠ ਹੁੰਦਾ ਮਹਾਰਾਜ ਦੀ ਮੇਰ ਨਾਲ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਗਰਬਾਣੀ ਦਾ ਪ੍ਰਵਾਹ ਹੁੰਦਾ ਇਹ ਸਭ ਤੁਹਾਡੀਆਂ ਦੁਆਵਾਂ ਦਾ ਹੁੰਦਾ ਸੋਦੇ ਦੇ ਪਰਵਾਹ ਮਹਾਰਾਜਾ ਉਹ ਬਾਪੂ ਪ੍ਰੀਤ ਬਾਬੇ ਅਸੀਂ ਤੇਰੇ ਪੋਤਾਂ ਤਾਂ ਆਹੀ ਆ ਬਾਪੂ ਪ੍ਰੀਤ ਬਾਬਾ ਜੀ ਨੂੰ ਅਸੀਂ ਦਿਨਾਂ ਰੇੜੀਓ ਬਾਪੂ ਬਾਪੂ ਜੀ ਨੂੰ ਅਸੀਂ ਟੱਟਾਂ ਪਿੰਡ ਦੇ ਪ라이ਵਰਾ ਥੱਲੇ ਕੋਵਿਡ ਦੇ ਦੌਰਾਨ 2020 ਚ ਲੈ ਕੇ ਆਏ। ਲੱਤ 'ਚ ਬਾਪੂ ਜੀ ਦੇ ਕੀੜੇ ਪਏ ਹੋਏ ਸੀ, ਪੈਰ 'ਚ, ਹੱਥ 'ਚ ਵੀ ਕੀੜੇ ਪਏ ਹੋਏ ਸੀ। ਤੇ ਅੱਜ ਮੇਰਾ ਬਾਪੂ ਕਲ ਵੀ ਪ੍ਰੀਤ ਬਾਪੂ ਖੁਸ਼ ਤੰਦਰੁਸਤ ਚੜ੍ਹਦੀ ਕਲਾ 'ਚ ਹੈ। ਵਾਹਿਗੁਰੂ ਜੀ ਕਾ ਖਾਲਸਾ।